ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹੁਕਮ ਹੋਇਆ ਜੀ ਕਿ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਇਹ ਚਾਬੀ ਕਿਹਦੀ ਖੋ ਗਈ ਹੈ ਬਈ? ਦੇਖੀ ਕਿਤੇ ਮੇਰੀ ਅਲਮਾਰੀ ਦੀ ਤਾਂ ਨਹੀਂ? ਇਹ ਮੈਨੂੰ ਇੱਥੇ ਦੀਆਂ ਹੀ ਲੱਗਦੀਆਂ, ਬਹੁਤ ਵੱਡੀਆਂ ਵੱਡੀਆਂ ਚਾਬੀਆਂ ਨੇ ਜੀ। ਸਾਂਝੀ ਦੇਖਿਓ ਕਿਤੇ ਨਹੀਂ ਹੈਗੀਆਂ, ਜਾਂ ਤਾਂ ਫਿਰ ਕਿਸੇ ਦੀ ਵੱਡੀ ਸਾਰੀ ਗੱਡੀ ਦੀਆਂ ਨੇ ਚਾਬੀਆਂ। ਰਫੀ, ਤੁਹਾਡੀਆਂ ਤਾਂ ਨਹੀਂ? ਹਾਂਜੀ, ਹਾਂ, ਕਿਸੇ ਦੀ ਦੁਕਾਨ ਦੀਆਂ ਲੱਗਦੀਆਂ, ਸ਼ਟਰ ਦੀਆਂ ਚਾਬੀਆਂ ਨੇ, ਬਾਬਾ ਜੀ ਕੋਲ ਨੇ ਜੀ। ਜਦੋਂ ਮਰਜ਼ੀ ਆ ਕੇ ਲੈ ਜਿਓ, ਅੱਜ ਲੈ ਜਿਓ, ਕੱਲ ਲੈ ਜਿਓ, ਜਿੱਦਣ ਦੁਕਾਨ ਖੋਲੋਗੇ ਉਦਣ ਲੈ ਜਿਓ। ਮਾਂ ਬਾਪ, ਭੈਣ ਭਰਾ, ਬੜੇ ਪਿਆਰੇ ਰਿਸ਼ਤੇ, ਖੂਨ ਦੇ ਰਿਸ਼ਤੇ। ਅੱਜ ਕੱਲ ਇਹਨਾਂ ਰਿਸ਼ਤਿਆਂ ਦੇ ਵਿੱਚ ਉਹ ਪਿਆਰ ਨਹੀਂ ਦੇਖਣ ਨੂੰ ਮਿਲਦਾ। ਇੱਕ ਦਿਨ ਮੈਂ YouTube ਦੇ ਉੱਤੇ ਇੱਕ ਕਹਾਣੀ ਸੁਣ ਰਿਹਾ ਸੀ, ਦੇਖ ਰਿਹਾ ਸੀ ਕਿ ਇੱਕ ਪਿੰਡ ਦੇ ਵਿੱਚ ਇਕੱਲੇ ਬਜ਼ੁਰਗ ਹੀ ਬਜ਼ੁਰਗ ਰਹਿੰਦੇ ਆ ਘਰਾਂ ਦੇ ਵਿੱਚ, ਬਾਕੀ ਸਾਰੇ ਮੁੰਡੇ ਕੁੜੀਆਂ ਕੈਨੇਡਾ ਚਲੇ ਗਏ, ਕੋਈ ਆਸਟ੍ਰੇਲੀਆ ਚਲਾ ਗਿਆ, ਕੋਈ ਅਮਰੀਕਾ ਚਲਾ ਗਿਆ, ਕੋਈ ਯੂਕੇ ਚਲਾ ਗਿਆ। ਸਾਰੇ ਪਿੰਡ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ ਆ, 200-250 ਘਰ ਹੈ। ਕਿਤੇ ਸਰਚ ਮਾਰ ਕੇ ਦੇਖਿਓ, ਤੁਹਾਨੂੰ ਵੀ ਲੱਭੇਗੀ ਉਹ ਕਹਾਣੀ। ਕਹਿੰਦੇ ਜਦੋਂ ਉਸ ਪਿੰਡ ਦਾ ਕੋਈ ਬਜ਼ੁਰਗ ਅਕਾਲ ਚਲਾਣਾ ਕਰ ਜਾਂਦਾ ਹੈ ਤਾਂ ਫਿਰ ਉਹ ਬੱਚੇ ਉਧਰੋਂ ਫੋਨ ਕਰਦੇ ਐ, ਸਰਪੰਚ ਉਹਨਾਂ ਨੂੰ ਫੋਨ ਕਰਦਾ ਕਿ ਭਾਈ ਤੁਹਾਡਾ ਪਿਓ ਚਲਾ ਗਿਆ ਇਸ ਦੁਨੀਆ ਤੋਂ। ਕਹਿੰਦੇ ਸਰਪੰਚ ਸਾਹਿਬ, ਸਾਡੇ ਤੋਂ ਤਾਂ ਆਇਆ ਨਹੀਂ ਜਾਣਾ ਕਿਉਂਕਿ ਅਸੀਂ PR ਨਹੀਂ ਹੋਏ ਹਲੇ। ਤੁਸੀਂ ਐਦਾਂ ਕਰੋ, ਅਸੀਂ ਲੱਖ ਰੁਪਈਆ ਭੇਜ ਦਿੰਦੇ ਆ, ਤੁਸੀਂ ਉਹਨਾਂ ਦਾ ਪਾਠ ਪੂਜਾ ਕਰਵਾ ਦਿਓ ਤੇ ਉਹਨਾਂ ਦਾ ਸੰਸਕਾਰ ਕਰਾ ਦਿਓ। ਕਿੱਧਰ ਨੂੰ ਚਲਾ ਗਿਆ ਇਹ ਯੁੱਗ, ਕਿੱਧਰ ਨੂੰ ਜਾ ਰਹੀ ਹੈ ਦੁਨੀਆ? ਜਿੱਦਾਂ ਦਾ ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਿਹਾ ਹੈ ਰੁਝਾਨ ਕਿ ਹਰ ਮੁੰਡਾ ਕੁੜੀ ਪਲੱਸ 2 ਕਰਨ ਤੋਂ ਬਾਅਦ ਬਾਹਰ ਚਲਿਆ ਜਾਂਦਾ ਹੈ, ਬਾਹਰ ਚਲੇ ਜਾਂਦੇ ਨੇ, ਕੈਨੇਡਾ ਜਾਣਾ ਜੀ, ਅਮਰੀਕਾ ਜਾਣਾ, ਯੂਕੇ ਜਾਣਾ, ਉੱਥੇ ਹੀ ਪੜ੍ਹਨਾ ਹੈ, ਉੱਥੇ ਹੀ ਜ਼ਿੰਦਗੀ ਹੈ, ਇੱਥੇ ਤਾਂ ਹੈ ਹੀ ਕੁਝ ਨਹੀਂ।
ਕੰਮ ਕਰਨ ਵਾਲਾ ਚਾਹੀਦਾ ਬੰਦਾ, ਜਿੱਥੇ ਮਰਜ਼ੀ ਕਮਾ ਕੇ ਰੋਟੀ ਖਾ ਸਕਦਾ। ਜਦੋਂ ਕੰਮ ਨਹੀਂ ਕਰਨਾ ਤਾਂ ਫਿਰ ਕੁਝ ਵੀ ਨਹੀਂ, ਕਿਤੇ ਵੀ ਕੁਝ ਨਹੀਂ। ਕਹਿੰਦੇ 7-8 ਬਿਹਾਰੀ ਬੰਦੇ ਬੁਲਾ ਕੇ ਨਾ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਉਹ ਪਿੰਡ ਦੇ ਵਿੱਚ ਬਜ਼ੁਰਗਾਂ ਦੀ ਮੈਂ ਕਹਾਣੀ ਸੁਣੀ ਹੈ ਕਿ 7-8 ਬਜ਼ੁਰਗ, 7-8 ਬਿਹਾਰੀ ਬੰਦੇ ਬੁਲਾ ਕੇ ਨਾ ਉਹ ਚੁੱਕ ਕੇ ਲੈ ਕੇ ਜਾਂਦੇ ਨੇ, ਉਹਨਾਂ ਨੂੰ ਕੋਈ ਚੁੱਕਣ ਵਾਲਾ ਵੀ ਨਹੀਂ ਹੈਗਾ। ਮਾਂ-ਬਾਪ ਬੜੇ ਪਿਆਰੇ ਨਿਆਰੇ, ਜਿਹੜੇ ਤੁਹਾਨੂੰ ਗੋਦੀ ਚੁੱਕ ਕੇ ਪਾਲਦੇ ਆ ਓਏ, ਉਹਨਾਂ ਦਾ ਖਿਆਲ ਰੱਖਿਆ ਕਰੋ, ਉਹਨਾਂ ਨੂੰ ਮੁਹੱਬਤ ਬਣਦੀ ਹੈ ਉਹਨਾਂ ਦੀ। ਕਹਿੰਦੇ ਨੇ ਕਿ ਜਦੋਂ ਬੁਢਾਪਾ ਆ ਜਾਂਦਾ ਨਾ, ਬੰਦੇ ਦਾ ਜਿਹੜਾ ਜੀਵਨ ਆ ਉਹ ਬਚਪਨ ਵਰਗਾ ਹੋ ਜਾਂਦਾ। ਜਿਵੇਂ ਤੁਹਾਨੂੰ ਬਚਪਨ ਦੇ ਵਿੱਚ ਮਾਂ-ਬਾਪ ਦੀ ਲੋੜ ਹੁੰਦੀ ਹੈ, ਉਵੇਂ ਉਹਨਾਂ ਨੂੰ ਵੀ ਸਹਾਰੇ ਦੀ ਲੋੜ ਹੁੰਦੀ ਹੈ। ਉਹਨਾਂ ਦੇ ਸਹਾਰੇ ਦਾ ਖਿਆਲ ਰੱਖਿਆ ਕਰੋ। ਉਹਨਾਂ ਨੇ ਕੁਝ ਮੰਗਣਾ ਨਹੀਂ ਹੁੰਦਾ, ਇੱਕ ਅੱਧੀ ਰੋਟੀ ਖਾ ਕੇ ਆਰਾਮ ਨਾਲ ਸੋ ਜਾਂਦੇ ਨੇ। ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨਹੀਂ ਥਾਂ ਥਾਂ ਫੋਲ ਲੋਕੋ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨਹੀਂ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ। ਇੱਕ ਵਾਰੀ ਮਾਂ ਬਾਪ, ਭੈਣ ਭਰਾ, ਖੂਨ ਦੇ ਰਿਸ਼ਤਿਆਂ ਵਾਸਤੇ ਜ਼ੋਰਦਾਰ ਤਾੜੀਆਂ ਪਲੀਜ਼, ਜ਼ੋਰਦਾਰ ਤਾੜੀਆਂ। ਇਹਨਾਂ ਰਿਸ਼ਤਿਆਂ ਦੀ ਯਾਦ ਕਦੋਂ ਆਉਂਦੀ ਹੈ? ਇਹ ਫੁੱਲਾਂ ਨਾਲੋਂ ਸੋਹਣੇ ਰਿਸ਼ਤੇ ਕਦੋਂ ਰੱਬ ਤੋਂ ਵੀ ਪਹਿਲਾਂ ਤੁਹਾਨੂੰ ਯਾਦ ਆਉਂਦੇ ਆ? ਬੜੇ ਗੌਰ ਨਾਲ ਸੁਣਿਓ। ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਓਏ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਪਾਉਂਦੀਆਂ ਨੇ,
ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਆਉਂਦੀਆਂ ਨੇ। ਜਦੋਂ ਵਿੱਚ ਪਰਦੇਸਾਂ ਰੱਖੜੀਓ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਜਦੋਂ ਵਿੱਚ ਪਰਦੇਸਾਂ ਰੱਖੜੀਓ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਉਹ ਜਦੋਂ ਮਾਰ ਉਡਾਰੀ ਦੂਰ ਜਾਂ ਡੇਰੇ ਲਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ
ਭੈਣਾਂ ਚੇਤੇ ਆਉਂਦੀਆਂ ਨੇ,
ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਆਉਂਦੀਆਂ ਨੇ। ਜਦ ਕੋਈ ਕੱਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਬੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਜਦ ਕੋਈ ਕੱਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਬੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਓਏ ਜਦੋਂ ਯਾਰ ਗੱਦਾਰ ਕੋਈ ਪੁੱਠੇ ਚੰਦ ਚੜਾਉਂਦੇ ਨੇ, ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਨੇ, ਉਦੋਂ ਰੱਬ ਤੋਂ ਪਹਿਲਾਂ
ਵੀਰੇ ਚੇਤੇ ਆਉਂਦੇ ਨੇ,
ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ, ਆਉਂਦੇ ਨੇ।
ਜਿਹੜੇ ਬਾਪੂ ਨੂੰ ਪਿਆਰ ਕਰਦੇ ਹੋ, ਇੱਕ ਵਾਰ ਜ਼ੋਰਦਾਰ ਤਾੜੀਆਂ ਬਾਪੂ ਜੀ ਵਾਸਤੇ ਪਲੀਜ਼। ਐਵੇਂ ਨਾਰਾਜ਼ ਨਾ ਹੋਇਆ ਕਰੋ ਬਾਪੂ ਨਾਲ। ਮੈਂ ਕਹਿੰਦਾ ਹੁੰਦਾ ਕਿ ਬਾਪੂ ਮਿੱਠਾ ਖਰਬੂਜ਼ੇ ਵਰਗਾ ਹੁੰਦਾ ਹੈ, ਬਾਹਰੋਂ ਥੋੜਾ ਸਖਤ ਹੁੰਦਾ ਹੈ, ਅੰਦਰੋਂ ਬੜਾ ਮਿੱਠਾ ਹੁੰਦਾ ਹੈ। ਜਿਹੜੇ ਫੋਲ ਕੇ ਦੇਖਦੇ ਆ ਨਾ, ਜਿਹੜਾ ਬਾਪੂ ਦਾ ਦਿਲ ਜਾਣਦੇ ਆ, ਉਹ ਬਾਪੂ ਨੂੰ ਬਹੁਤ ਪਿਆਰ ਕਰਦੇ ਆ। ਕਿਉਂਕਿ ਮਾਂ ਤਾਂ ਕਦੇ ਨਾ ਕਦੇ ਜੁੱਤੀ ਵੀ ਚੱਕ ਲੈਂਦੀ ਹੈ, ਬਾਪੂ ਨਹੀਂ। ਬਾਪੂ ਕਹਿੰਦਾ, ਨਹੀਂ ਯਾਰ, ਛੱਡ ਪਰੇ, ਕੋਈ ਨਾ, ਮੇਰਾ ਇੱਕੋ ਇੱਕ ਸ਼ੇਰ ਹੈ, ਕਾਹਨੂੰ ਐਵੇਂ ਜ਼ਿੰਦਗੀ ਜੀਣ ਦਿਓ। ਹਾਂ, ਕਦੇ ਕਿਸੇ ਮਾੜੀ ਸੰਗਤ ਦੇ ਵਿੱਚ ਜਾਂਦਾ ਹੋਵੇ ਨਾ ਬੱਚਾ, ਫਿਰ ਬਾਪੂ ਜ਼ਰੂਰ ਰੋਕਦਾ ਹੈ। ਜੇ ਉਹਨੂੰ ਪਤਾ ਲੱਗ ਜਾਵੇ ਕਿਤੇ ਗੈਂਗਸਟਰਾਂ ਨਾਲ ਰਲ ਗਿਆ, ਜਾਂ ਕਿਤੇ ਚੋਰੀ ਚਕਾਰੀ ਵਾਲਿਆਂ ਨਾਲ ਰਲ ਗਿਆ, ਜਾਂ ਕਿਤੇ ਬੈਠ ਕੇ ਸ਼ਾਮ ਰੰਗੀਨ ਕਰ ਰਿਹਾ ਹੈ, ਫਿਰ ਬਾਪੂ ਜ਼ਰੂਰ ਜੁੱਤੀ ਚੱਕ ਲੈਂਦਾ। ਉਹ ਵੀ ਬੁਰਾ ਨਾ ਮਨਾਇਆ ਕਰੋ, ਤੁਹਾਡੇ ਭਲੇ ਲਈ ਹੁੰਦਾ ਹੈ। ਦੁਨੀਆ ਦੇ ਵਿੱਚ ਇੱਕੋ ਇੱਕ ਸ਼ਖਸ ਹੈ ਜਿਹੜਾ ਇਹ ਚਾਹੁੰਦਾ ਹੈ ਕਿ ਜੇ ਮੈਂ ਕਿਸੇ ਛੋਟੇ ਰੈਂਕ ਦੇ ਉੱਤੇ ਲੱਗਿਆ ਹੋਇਆ ਜਾਂ ਮੈਂ ਕੋਈ ਥਾਣੇਦਾਰ ਸਿਪਾਹੀ ਲੱਗਿਆ ਹੋਇਆ, ਤਾਂ ਮੇਰਾ ਮੁੰਡਾ ਕੋਈ ਵੱਡੇ ਰੈਂਕ ਤੇ ਹੋਣਾ ਚਾਹੀਦਾ, ਡੀਜੀਪੀ ਹੋਣਾ ਚਾਹੀਦਾ ਹੈ, ਆਈਜੀ ਹੋਣਾ ਚਾਹੀਦਾ ਹੈ। ਬਾਪੂ ਨੂੰ ਜਿੰਨੀ ਦੇਰ ਬਾਪੂ ਜੀਂਦਾ ਨਾ, ਉਨੀ ਦੇਰ ਦੁਨੀਆਦਾਰੀ ਦੀ ਕੋਈ ਫਿਕਰ ਨਹੀਂ ਹੁੰਦੀ। ਪਰ ਬਾਪੂ ਦੀ ਯਾਦ ਕਦੋਂ ਆਉਂਦੀ ਹੈ? ਬੜੇ ਗੌਰ ਨਾਲ ਸੁਣਨ ਵਾਲੀ ਗੱਲ ਹੈ।
ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਓਏ ਜਦੋਂ ਪਿਓ ਦੀ ਥਾਂ ਤੇ ਚਾਚਾ ਕਾਜ ਰਚਾਉਂਦਾ ਏ, ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ, ਉਦੋਂ ਰੱਬ ਤੋਂ ਪਹਿਲਾਂ
ਬਾਪੂ ਚੇਤੇ ਆਉਂਦਾ ਏ।
ਕਦੇ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਕਦੇ ਰੱਬ ਤੋਂ ਪਹਿਲਾਂ ਭੈਣਾਂ ਚੇਤੇ
ਆਉਂਦੀਆਂ ਨੇ,
ਕਦੇ ਰੱਬ ਤੋਂ ਪਹਿਲਾਂ ਵੀਰੇ ਚੇਤੇ
ਆਉਂਦੇ ਨੇ,
ਹੋ, ਕਦੇ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਆਉਂਦਾ ਏ ਹੋ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ। ਤਦ ਤੱਕ ਲਈ ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।